ਪਿਛਲੇ ਦੋ ਦਿਨਾਂ ਤੋਂ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਭਾਰਤੀ ਕਮਿਊਨਿਸਟ ਪਾਰਟੀ ਦੇ ਵੱਲੋਂ ਚੱਲ ਰਹੇ ਜੇਲ੍ਹ ਭਰੋ ਅੰਦੋਲਨ ਦੇ ਤਹਿਤ ਅੱਜ ਮੋਗਾ ਦੇ ਵਿੱਚ ਵੀ ਪਾਰਟੀ ਵਰਕਰਾਂ, ਕਿਸਾਨਾਂ, ਖੇਤ ਮਜ਼ਦੂਰਾਂ ਅਤੇ ਦਸਤਕਾਰਾਂ ਦੇ ਕਰਜ਼ੇ ਮਾਫ ਅਤੇ ਜੀਐਸਟੀ ਨੂੰ ਖਤਮ ਕਰਨ ਨੂੰ ਲੈ ਕੇ ਹਜ਼ਾਰਾਂ ਵਰਕਰਾਂ ਤੇ ਕਿਸਾਨਾਂ ਮਜ਼ਦੂਰਾਂ ਨੇ ਬੱਸ ਸਟੈਂਡ ਤੇ ਪਹਿਲਾਂ ਤਾਂ ਇੱਕ ਮੀਟਿੰਗ ਕੀਤੀ ਹੈ ਅਤੇ ਫਿਰ ਰੋਸ ਪ੍ਰਦਰਸ਼ਨ ਕਰਕੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਹੈ ਅਤੇ ਪ੍ਰਸ਼ਾਸਨ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਕਿਹਾ ਹੈ। ਦੂਜੇ ਪਾਸੇ ਜ਼ਿਲ੍ਹਾ ਡਿਪਟੀ ਮੈਜਿਸਟ੍ਰੇਟ ਨੇ ਉਹਨਾਂ ਤੋਂ ਮੰਗ ਪੱਤਰ ਮੰਗਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਅੱਜ ਮੰਗ ਪੱਤਰ ਨਹੀਂ ਦੇਣਗੇ, ਬਲਕਿ ਆਪਣੀ ਗ੍ਰਿਫਤਾਰੀ ਦੇਣ ਆਏ ਨੇ। ਇਸ ਗੱਲ ਨੂੰ ਲੈ ਕੇ ਵਰਕਰਾਂ ਤੇ ਡਿਪਟੀ ਕਮਿਸ਼ਨਰ ਦਫ਼ਤਰ ਦਾ ਮੇਨ ਗੇਟ ਧੱਕੇ ਦੇ ਨਾਲ ਖੋਲ੍ਹ ਕੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉਸ ਵੇਲੇ ਪੁਲਿਸ ਅਤੇ ਵਰਕਰਾਂ ਦੇ ਵਿੱਚ ਧੱਕਾ ਮੁੱਕੀ ਹੋ ਗਈ ਅਤੇ ਪੁਲਿਸ ਨੇ ਦੋ ਚਾਰ ਲੋਕਾਂ ਤੇ ਹਲਕਾ ਲਾਠੀਚਾਰਜ ਵੀ ਕਰ ਦਿੱਤਾ ਅਤੇ ਡੀਐਸਪੀ ਮੋਗਾ ਦੇ ਦਖਲ ਅੰਦਾਜ਼ੀ ਤੋਂ ਬਾਅਦ ਮਾਮਲਾ ਸ਼ਾਂਤ ਹੋਇਆ।
ਅਸੀਂ ਸਰਕਾਰ ਦੀ ਵਾਅਦਾ ਖਿਲਾਫੀ ਦੇ ਖਿਲਾਫ ਜੋ ਸਾਡੀ ਪਾਰਟੀ ਨੇ ਇੱਕ ਸਲੋਗਨ ਦਿੱਤਾ ਹੈ ਕਿ Punjab ਦੇ ਵਿੱਚ ਨਹੀਂ ਬਲਕਿ ਹਿੰਦੁਸਤਾਨ ਦੇ ਵਿੱਚ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਲਾਗੂ ਕੀਤੀਆਂ ਜਾਣ। Punjab ਵਾਲੇ ਵੀ ਇਸੇ ਤਰ੍ਹਾਂ ਕੈਪਟਨ ਸਾਹਿਬ ਨੇ ਜੋ ਸਾਨੂੰ ਚੋਣਾਂ 'ਚ ਵਾਅਦਾ ਕੀਤਾ ਸੀ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਉਹਦੇ ਮੁਤਾਬਕ ਕੁੱਲ ਕਿਸਮ ਕਰਜ਼ਾ, ਚਾਹੇ ਉਹ ਸਹਿਕਾਰੀ ਹੈ, ਚਾਹੇ ਉਹ ਕਮਰਸ਼ੀਅਲ ਬੈਂਕਾਂ ਦਾ, ਚਾਹੇ ਉਹ ਸ਼ਾਹੂਕਾਰਾ ਕਰਜ਼ਾ, ਜੋ ਕੈਪਟਨ ਸਾਹਿਬ ਨੇ ਖੁਦ ਕਿਹਾ ਉਹਨੂੰ ਮਾਫ ਕਰ ਦੇਣ। ਸਾਡਾ ਇਹਨਾਂ ਨਾਲ ਕੋਈ ਆਪਣਾ ਰੌਲਾ ਨਹੀਂ ਹੈਗਾ, ਪਰ ਜੇ ਮਾਫ ਨਹੀਂ ਕਰਦੇ ਤੇ ਸਾਡੀ ਪਾਰਟੀ ਦੇ ਹੁਕਮ ਮੁਤਾਬਕ ਅਸੀਂ ਗ੍ਰਿਫਤਾਰੀਆਂ ਲਈ ਪੇਸ਼ ਹੋਣਾ ਆ। ਆ ਸਾਰੇ ਸਾਥੀ, ਆ ਸਾਰੀਆਂ ਬੀਬੀਆਂ, ਸਾਰੇ ਬੰਦੇ, ਕਿਸਾਨ ਸਾਥੀ, ਮਜ਼ਦੂਰ ਸਾਥੀ ਗ੍ਰਿਫਤਾਰੀਆਂ ਲਈ ਪੇਸ਼ ਹੋਣ ਆਏ ਆ। ਅਸੀਂ ਕਹਿੰਦੇ ਪ੍ਰਸ਼ਾਸਨ ਨੂੰ ਪੀਸਫੁਲੀ, ਅਸੀਂ ਕਿਸੇ ਭੰਨ ਤੋੜ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਇੱਥੇ ਜੋ ਕੁਝ ਸਾਡੇ ਸਾਥੀ ਸੁਖਜਿੰਦਰ ਨਾਲ ਕੀਤਾ ਗਿਆ ਕੁਝ ਮੁਲਾਜ਼ਮਾਂ ਵੱਲੋਂ, ਮੈਂ ਦੱਸ ਦੇਣਾ ਚਾਹਣਾ, ਤੁਸੀਂ ਕੋਈ ਓਪਰੇ ਨਹੀਂ, ਇਹ ਡੰਡਾ ਸਾਡੇ ਹੱਥ ਵਿੱਚ ਵੀ ਸੀ। ਅਸੀਂ ਵੀ ਜੇ ਆਪਣਾ ਆਪ ਨੂੰ ਡਿਸਪਲਿਨ ਨੂੰ ਭੰਗ ਕਰਨਾ ਤਾਂ ਕਰ ਸਕਦੇ ਸੀ, ਪਰ ਨਹੀਂ, ਅਸੀਂ ਪੀਸਫੁਲੀ ਮੰਗਾਂ ਲੈ ਕੇ ਆਏ ਹਾਂ। ਪੀਸਫੁਲੀ ਮੰਗਾਂ ਸਾਡੀਆਂ ਜਿਹੜੀਆਂ ਸਵੀਕਾਰ ਕੀਤੀਆਂ ਜਾਣ। ਜੇ ਸਵੀਕਾਰ ਨਹੀਂ ਕਰਨੀਆਂ ਪ੍ਰਸ਼ਾਸਨ ਨੇ ਤੇ ਪੁਲਿਸ ਪ੍ਰਬੰਧ ਆਪਣਾ ਕਰੇ, ਗੱਡੀਆਂ ਲਿਆਵੇ ਤੇ ਸਾਨੂੰ ਜੇਲ੍ਹ।
ਦਾ ਜਿਹੜਾ ਤੁਹਾਡੇ ਐਜੀਟੇਸ਼ਨ ਸੀਗੀ, ਇਹਦੇ ਚ ਮੇਨ ਕੀ ਸੀਗਾ ਜੀ ਦੱਸੋ?
ਅੱਜ ਦੀ ਐਜੀਟੇਸ਼ਨ ਭਾਰਤੀ ਕਮਿਊਨਿਸਟ ਪਾਰਟੀ ਦਾ ਕੌਮੀ ਕੌਂਸਲ ਦਾ ਸੱਦਾ ਸੀ ਕਿ ਅਸੀਂ ਚੌਵੀ, ਪੱਚੀ, ਛੱਬੀ ਤਿੰਨ ਤਰੀਕਾਂ ਲਗਾਤਾਰ ਸਾਰੇ ਦੇਸ਼ 'ਚ ਜੇਲ੍ਹਾਂ ਭਰਾਂਗੇ। ਕਿਉਂ ਜੇਲ੍ਹਾਂ ਭਰਨੀਆਂ ਪੈ ਰਹੀਆਂ? ਕਿਉਂਕਿ ਮੋਦੀ ਸਰਕਾਰ ਜਿਹੜੀ ਸ਼ਰੇਆਮ ਕਹਿੰਦੀ ਹੈ ਕਿ ਅਸੀਂ ਜੁਮਲੇਬਾਜ਼ੀ ਕੀਤੀ ਤੇ ਅਸੀਂ ਬੜਾ ਵੱਡਾ ਬਹੁਮਤ ਪ੍ਰਾਪਤ ਕਰ ਲਿਆ, ਉਹ ਬਹੁਮਤ ਦੇ ਆਸਰੇ ਅੱਜ ਕਾਰਪੋਰੇਟ ਘਰਾਣਿਆਂ ਦੇ ਹੱਕ ਤੇ ਕਾਨੂੰਨ ਤਾਂ ਬਣਾ ਰਹੇ ਆ। ਉਹਨਾਂ ਨੂੰ ਇੱਕ ਲੱਖ ਪੈਂਤੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਮਾਫ ਹੋ ਸਕਦਾ ਹੈ। Punjab ਦੇ ਦੇਸ਼ ਦੇ ਕਿਸਾਨਾਂ ਦਾ ਕਰਜ਼ਾ ਜਿਹੜਾ ਉਹਦਾ ਇੱਕ ਪਰਸੈਂਟ ਵੀ ਨਹੀਂ, ਉਹ ਮਾਫ ਨਹੀਂ ਕੀਤਾ ਜਾ ਰਿਹਾ, ਸ਼ਰੇਆਮ ਮੁੱਕਰਿਆ ਜਾ ਰਿਹਾ।
ਤੁਸੀਂ ਅੱਜ ਧਰਨੇ ਤੇ ਬੈਠੇ ਸੀ, ਤੁਸੀਂ ਗੇਟ ਟੱਪਣ ਦੀ ਕੋਸ਼ਿਸ਼ ਵੀ ਕੀਤੀ ਕੀ?
ਅਸੀਂ ਗੇਟ ਟੱਪਣ ਦੀ ਕੋਸ਼ਿਸ਼ ਨਹੀਂ ਕੀਤੀ।
ਅਸੀਂ ਪ੍ਰਸ਼ਾਸਨ ਨਾਲ, ਤੁਹਾਡੇ ਕੋਲ ਰਿਕਾਰਡਿੰਗ ਹੋਊਗੀ, ਮੇਰਾ ਮੈਂ ਦਸ ਵਾਰੀ ਸ਼ਬਦ ਵਰਤਿਆ ਕਿ ਅਸੀਂ ਅਨੁਸ਼ਾਸਨਬੱਧ ਢੰਗ ਨਾਲ ਪੇਸ਼ ਹੋਣਾ ਚਾਹੁੰਦੇ ਹਾਂ, ਗ੍ਰਿਫਤਾਰ ਹੋਣ ਵਾਸਤੇ ਆਏ ਹਾਂ। ਅਸੀਂ ਪ- ਅਧਿਕਾਰੀ ਖੜੇ ਪੁਲਿਸ ਦੇ, ਤਹਿਸੀਲਦਾਰ ਸਾਹਿਬ ਵੀ ਖੜੇ, ਉਹਨਾਂ ਨਾਲ ਗੱਲ ਹੋਈ ਹੈ ਕਿ ਤੁਸੀਂ ਬੱਸਾਂ ਦਾ ਪ੍ਰਬੰਧ ਕਰੋ, ਮੈਜਿਸਟ੍ਰੇਟ ਜਿਹਦੀ ਹਾਜ਼ਰੀ 'ਚ ਹੋਣਾ ਹੁੰਦਾ ਹੈ ਸਾਰਾ ਕਾਨੂੰਨੀ ਕਾਰਵਾਈ, ਉਹਨੂੰ ਸੱਦੋ, ਸਾਨੂੰ ਗ੍ਰਿਫਤਾਰ ਕਰੋ। ਕੋਈ ਅਸੀਂ
ਤੁਹਾਡੇ ਕੋਲ ਸਾਥੀ ਭੋਲੇ, ਤੁਹਾਡੇ ਕੋਲ ਸਾਥੀ ਗ- ਮਤਲਬ ਘਾਇਲ ਵੀ ਹੋਇਆ, ਕੋਈ ਲਾਠੀ ਚਾਰਜ ਹੋਇਆ ਹੁਣ?
ਇਹ ਤਾਂ ਹੁਣ ਬਾਅਦ 'ਚ ਪਤਾ ਲੱਗੇਗਾ ਜੀ।
ਲਾਠੀ ਚਾਰਜ ਹੋਇਆ ਇੱਥੇ, ਸੁਖਜਿੰਦਰ ਮੇਸਰੀ ਨੂੰ ਕੁੱਟਿਆ ਗਿਆ, ਸੁਖਜਿੰਦਰ ਮੇਸਰੀ ਨੂੰ ਇੱਥੇ ਕੁੱਟਿਆ
ਲਾਠੀਚਾਰਜ ਤੁਸੀਂ ਤੁਸੀਂ ਕਵਰੇਜ ਕੀਤੀ ਹੈ, ਕੁੱਟਿਆ
ਕੁੱਟਿਆ ਗਿਆ।
ਸਭ, ਮੈਨੂੰ ਵੀ ਕਿਹੜੀ ਸਭ ਤੋਂ ਹੀ ਕੀਤੀ ਐ, ਐਨਕ ਤੋੜਤੀ, ਸਾਰਾ ਕੁਝ ਜੋ ਹੋ ਸਕਿਆ। ਚਲੋ ਅਸੀਂ ਵੀ ਮਤਲਬ ਜਦੋਂ ਇਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਅਸੀਂ ਚਾਹੁੰਦੇ ਸੀ ਡੀਸੀ ਸਾਹਿਬ ਦੇ ਸ਼ੀਸ਼ੇ ਵਾਲੇ ਗੇਟ ਤੱਕ ਚਲੇ ਜਾਣ ਦਿਓ, ਸਾਨੂੰ ਪੀਸਫੁਲੀ ਜਾਣਾ ਚਾਹੁੰਦੇ ਹਾਂ, ਹੁਣ ਵੀ ਚਾਹੁੰਦੇ ਹਾਂ ਅਸੀਂ, ਸਾਨੂੰ ਪੀਸਫੁਲੀ ਉੱਥੇ ਜਾਣ ਦਿਓ।
ਪੀਸ ਪੀਸਫੁਲ।
ਨਾਲ ਅਸੀਂ ਚਾਹੁੰਦੇ ਹਾਂ ਜਿਹੜੇ ਕੰਮ ਅਸੀਂ ਅੱਜ ਆਏ ਹਾਂ ਗ੍ਰਿਫਤਾਰੀਆਂ ਦੇਣ, ਗ੍ਰਿਫਤਾਰ ਕਰੋ, ਗੱਲ ਖਤਮ। ਸਾਨੂੰ ਕੀ ਲੋੜ ਹੈ ਗੇਟ ਨੂੰ ਧੱਕੇ ਮਾਰਨ ਦੀ?
ਇਹ ਕੋਈ ਪੁਲਿਸ ਵਾਲੇ ਓਪਰੇ ਨਹੀਂ,
ਕਿੰਨਾਂ ਗੱਲਾਂ ਨੂੰ ਲੈ ਕੇ ਤੁਸੀਂ ਆਏ ਹੋ?
ਅਸੀਂ ਕਹਿੰਦੇ ਹਾਂ ਜੀ ਇਹਨਾਂ ਨੇ ਵਾਅਦਾ ਕੀਤਾ ਸੀ
ਸਾਡੇ ਵਿੱਚੋਂ ਨੇ, ਸਾਡੇ Punjabi ਭੈਣ ਭਰਾ ਨੇ, ਪਰ ਅੱਜ ਅਸੀਂ ਆਪਦੀ ਪਾਰਟੀ ਦੇ ਟਾਸਕ ਦੇ ਉੱਤੇ ਜੋ ਗ੍ਰਿਫਤਾਰੀ ਦੇਣ ਆਏ ਆ ਉਹਦੀ ਦਿਓ ਪਾਸ਼ਾ।
ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕਰਾਂਗੇ, ਮੋਦੀ ਨੇ ਕਿਹਾ ਸੀ, ਜਿਹਦੇ ਚ ਸੀਗਾ ਕਰਜ਼ਾ ਸਾਰਾ ਮਾਫ ਹੋਏਗਾ, ਜਿਹਦੇ ਚ ਸੀਗਾ ਡੂਢਾ ਭਾਅ ਦੇਵਾਂਗੇ, ਲਾਗਤ ਜਿੰਨੀ ਕਿਸਾਨ ਦੀ ਲਾਗਤ ਆਉਂਦੀ ਹੈ, ਉਹਨੂੰ ਜੁਮਲਾ ਕਹਿ ਕੇ ਭੱਜ ਗਏ ਆ। ਕੈਪਟਨ ਨੇ ਜਿਹਨੇ ਕਿਹਾ ਸੀ ਸਾਰੇ ਤਰ੍ਹਾਂ ਦੇ ਕਰਜ਼ੇ ਮਾਫ ਕਰਾਂਗੇ, ਹੁਣ ਫਸਲੀ ਚੱਕਰ ਕਰਜ਼ਾ ਜਿਹੜਾ ਉਹਦੇ ਤੱਕ ਆ ਕੇ ਖੜ ਗਿਆ। ਕੀ ਇਹ ਮਜ਼ਾਕ ਨਹੀਂ? ਕੀ ਇਹ ਮਖੌਲ ਨਹੀਂ? ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਇਹਨਾਂ ਸਰਕਾਰਾਂ ਵਾਲਿਆਂ ਨੂੰ, ਤੁਸੀਂ ਬਹੁਤ ਵੱਡੇ ਭੁਲੇਖੇ 'ਚ ਹੈ। ਤੁਸੀਂ ਸਮਝਦੇ ਆ ਕਿ ਵੋਟਾਂ ਪਾਤੀਆਂ, ਅਸੀਂ ਤਾਂ ਖੜੇ ਹਾਂ, ਗ੍ਰਿਫਤਾਰ
ਤੇ ਕੋਈ ਪ੍ਰਬੰਧ ਹੈ?
ਅਸੀਂ ਖੜੇ ਗ੍ਰਿਫਤਾਰ ਹੋਣ ਵਾਸਤੇ।
ਕਰਨ ਹੀ ਨਹੀਂ ਆ ਰਹੇ। ਚਾਰ ਤਿੰਨ ਦਿਨ ਹੋ ਗਏ, ਪੂਰੇ Punjab ਦੇ ਵਿੱਚ ਇਸ ਸਰਕਾਰ ਦੀ ਬੇਸ਼ਰਮੀ ਕਹਿ ਲਓ, ਕੁਛ ਕਹਿ ਲਓ, ਇਹ ਜੁਰਤ ਨਹੀਂ ਕਰ ਸਕੇ। ਲੱਖਾਂ ਵਰਕਰਾਂ ਨੇ ਕਮਿਊਨਿਸਟ ਪਾਰਟੀਆਂ ਦੇ ਨੇ ਸਾਰੇ Punjab 'ਚ ਆਪਦੇ ਆਪ ਨੂੰ ਪੇਸ਼ ਕੀਤਾ। ਅੱਜ ਆਖਰੀ ਦਿਨ ਹੈ ਗ੍ਰਿਫਤਾਰੀਆਂ ਦਾ। ਅੱਜ ਵੀ ਸੱਤ ਜ਼ਿਲ੍ਹਿਆਂ ਦੇ ਵਿੱਚ ਕਮਿਊਨਿਸਟ ਪਾਰਟੀ ਦੇ ਵਰਕਰ ਆਪਦੇ ਝੰਡਿਆਂ ਨਾਲ, ਡੰਡਿਆਂ ਨਾਲ ਗ੍ਰਿਫਤਾਰੀਆਂ ਦੇਣ ਲਈ ਆਏ ਆ।
ਮੋਗਾ ਤੋਂ ਦੀਪਕ ਦੀ ਰਿਪੋਰਟ, Jagat Sewak Web T V.
Audio Jungle.